ਮੈਂ ਤੈਨੂੰ ਅਹ, ਦੇਖੀ ਜਾਨੀ ਆ ਕਦੋਂ ਦੀ, ਜਦ ਦਾ ਮੈਂ ਢੋਲਾ ਘਰੇ ਲੈ ਕੇ ਆਈ ਆ, ਤੂੰ ਇਹ ਘਬਰਾਇਆ ਘਬਰਾਇਆ ਜਿਹਾ ਕਿਉਂ ਲੱਗੀ ਜਾਂਦਾ?
ਘਬਰਾਵਾਂ ਨਾ ਤਾਂ ਹੋਰ ਕੀ ਕਰਾਂ? ਤੈਨੂੰ
ਕੀ ਗੱਲ ਹੋਈ ਹੈ, ਦੱਸ ਮੈਨੂੰ।
ਤੂੰ ਇਹ ਕਾਹਤੋਂ ਲੈ ਕੇ ਆਈ ਆ?
ਕਿਉਂ, ਮੈਂ ਤੈਨੂੰ ਸਾਫ਼ ਕਰ ਰਹੀ ਹਾਂ, ਕੋਈ ਕੰਮ ਤੇ ਇੱਥੇ ਹੀ ਕੁਛ ਪਾ।
ਕੀ ਕੰਮ ਆ ਤਾਂ ਕੀ ਕਰਨਾ ਇਹਦੇ ਨਾਲ? ਇਹਨੂੰ ਪਰੇ ਸਿੱਟ ਗਿਆ ਬਾਹਰੇ ਵੇਚਦੇ ਨੂੰ। ਕਿੱਥੋਂ ਲੈ ਕੇ ਆਈ ਆ? ਦੇ ਕੇ ਆਉਣਾ ਦਾ ਕਿਹਦਾ ਕਾ ਇਹ?
ਲੈ, ਮੈਂ ਤਾਂ ਮੰਗ ਕੇ ਲੈ ਕੇ ਆਈ ਆ, ਕੋਈ ਸੌ ਚੀਜ਼ ਪਾਉਣੀ ਆ ਵਿੱਚ। ਤੂੰ ਕੁਛ ਪਾਉਣਾ ਸੀ, ਤੂੰ ਦੱਸ ਪਹਿਲਾਂ ਤੈਨੂੰ ਕੀ ਹੋ ਰਿਹਾ।
ਕੀ ਪਾਉਣਾ ਤੈਂ ਇਹ 'ਚ?
ਮੈਂ ਕਦੋਂ ਦੀ ਦਸ ਪੰਦਰਾਂ ਮਿੰਟਾਂ ਹੀ ਦੇਖ ਰਿਹਾ, ਜਦ ਦੀ ਮੈਨੂੰ ਚੱਕ ਕੇ ਬੈਠੀ ਆ, ਉਦੋਂ ਦਾ ਤੈਨੂੰ ਪਤਾ ਨਹੀਂ ਕੀ ਹੋ ਰਿਹਾ, ਮੈਂ ਤੇਰੇ ਕੋਲ ਝਾਕੀ ਜਾਨੀ ਆ।
ਇਹ ਯਾਰ ਤੂੰ ਇਹ ਜੇ ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਝੋਲੇ ਨੂੰ ਨਾ ਜਿਹਦਾ ਹੈਗਾ ਦੇ ਗਿਆ।
ਨਾ, ਮੈਂ ਨੀ ਦੇ ਕੇ ਆਉਂਦੀ, ਮੈਂ ਤਾਂ ਸਾਫ਼ ਕਰਕੇ ਰੱਖਣਾ ਇਹਨੂੰ ਘਰੇ, ਕੋਈ ਲੋੜ ਆ ਮੈਨੂੰ ਇਹਦੇ ਵਿੱਚ ਪਾਉਣਾ ਕੁਛ।
ਕੀ ਪਾਉਣਾ ਤੈਂ ਇਹ 'ਚ?
ਬੇ ਕਿਉਂ ਘਬਰਾਈ ਜਾਂਦਾ? ਕੁਛ ਨਹੀਂ ਪਾਉਣਾ ਇਹ ਚ, ਖੰਡ ਪਾਉਣੀ ਆ, ਹੋਰ ਕੀ ਪਾਉਣਾ?
ਖੰਡ ਪਾਉਣੀ ਆ?
ਹਾਂ, ਉਹੀ ਨਾ ਘਬਰਾਈ ਜਾ।
ਪੱਕਾ?
ਹਾਂ, ਪੱਕਾ ਖੰਡ ਪਾਉਣੀ ਆ।
ਹਾਏ ਹਾਏ ਓਏ। ਮੇਰਾ ਤਾਂ ਜਿੱਦਾਂ ਦਾ ਤੂੰ ਢੋਲਾ ਲੈ ਕੇ ਆਈ ਆ, ਮੇਰਾ ਦਿਲ ਧੱਕ ਧੱਕ ਕਰੀ ਜਾਂਦਾ।
ਤੂੰ ਹੀ ਨਾ ਤੂੰ ਅਟੈਕ ਕਰਦੀ ਆ ਆਪਦੇ ਆਪ ਨੂੰ ਹੀ ਡਰ ਕੇ। ਨਾ ਇਹੋ ਜਿਹਾ ਤੈਨੇ ਕੀ ਸੁਣ ਲਿਆ ਇਹਦੇ ਬਾਰੇ ਜਿਹੜਾ ਤੂੰ ਇੰਨਾ ਡਰੀ ਜਾਂਦਾ?
ਤੈਨੂੰ ਪਤਾ ਕਿ ਅਹ, ਦੇਖ ਮੋਬਾਈਲ ਤੇ ਕਿਵੇਂ ਰੀਲਾਂ ਬਣਦੀਆਂ ਨੇਗੀਆਂ। ਇਹ ਕਿਤੇ ਕੋਈ ਕਿਸੇ ਘਰ ਵਾਲੀ ਨੇ ਨਾ ਆਪਦੇ ਘਰ ਵਾਲੇ ਨੂੰ ਵੱਢ ਕੇ ਇਹਦੇ ਵਿੱਚ ਪਾ ਕੇ ਉੱਤੋਂ ਸੀਮੈਂਟ ਨਾਲ ਭਰਤਾ।
ਹਾਂ, ਫਿਰ ਮੈਂ ਕਿਹੜਾ ਹੁਣ ਮੋਬਾਈਲ ਦੇਖਦੀ ਆ ਨਾ, ਤੈਨੂੰ ਪਤਾ ਤਾਂ ਹੈਗਾ ਮੇਰਾ।
ਕੇਸ ਚੱਲੀ ਜਾਂਦਾ, ਉਹਨਾਂ ਨੂੰ ਫੜ ਲਿਆ ਉਹਦੇ ਘਰ ਵਾਲੀ ਨੂੰ।
ਅੱਛਾ,
ਪੁਲਿਸ ਨੇ, ਹਾਂ।
ਮੈਂ ਤਾਂਹੀਓ ਮੈਂ ਸੋਚੀ ਜਾਂਦੀ ਆ ਵੀ ਇੰਨਾ ਸਹਿਮਿਆ ਸਹਿਮਿਆ ਜਿਹਾ ਕਿਉਂ ਹੋਇਆ ਪਿਆ।
ਐਮਾ ਨਾ ਹੋਈ ਕਰਾਂ, ਕੀ ਪਤਾ ਹੁੰਦਾ ਦੁਨੀਆ ਤੇ ਕੀ ਕੀ ਹੋ ਜੇ, ਕਿਹਦੇ ਨਾਲ ਕੀ ਬਣ ਜੇ, ਬਾ- ਬਾਅਦ ਚ ਕੀ ਪਤਾ ਲੱਗਦਾ।
ਬੇ ਬੇ ਮੇਰੀ ਗੱਲ ਸੁਣ, ਹੁਣ ਸਾਰੇ ਤਾਂ ਨੀ ਇੱਕੋ ਨਾਲ ਦੀਆਂ ਹੁੰਦੀਆਂ।
ਸਾਰੀਆਂ ਤਾਂ ਨਹੀਂ ਹੁੰਦੀਆਂ, ਡਰ ਤਾਂ ਲੱਗਦਾ। ਢੋਲਾ ਤਾਂ ਉਹੋ ਜਿਹੀ ਹੈ, ਇਹੋ ਜਿਹੀ ਢੋਲਾ ਦੀ ਉਹ ਵੀ।
ਉਹੀ ਨਾ ਡਰੀ ਜਾ। ਹਮ, ਮੈਨੂੰ ਵੀ ਨਾ ਡਰਾਈ ਜਾਂਦਾ, ਮੈਂ ਕਿਹਾ ਪਤਾ ਨੀ ਕੀ ਗੱਲ ਆ, ਮੈਂ ਕਿਹਾ ਮੈਂ ਤਾਂ ਕੁਝ ਕਿਹਾ ਵੀ ਨਹੀਂ ਹੈਗਾ।
ਨਾ ਤੂੰ ਖੰਡ ਹੋਰ ਕਿਸੇ ਛੋਟੀਆਂ ਢੋਲੀਆਂ 'ਚ ਪਾ ਲੈ, ਐਡੇ ਵੱਡੇ 'ਚ ਜ਼ਰੂਰੀ ਪਾਉਣੀ ਆ?
ਹੁਣ ਆਪਾਂ ਇਕੱਠੀ ਨਾ ਖੰਡ ਲੈ ਕੇ ਆਉਂਦੇ ਹਾਂ ਬੋਰੀ, ਚਾਲੀ ਕਿਲੋ ਦੀ ਬੋਰੀ ਹੁੰਦੀ ਆ।
ਫਿਰ ਤੈਨੂੰ ਕੁਛ ਹੋਰ ਲਿਆ ਦੇਣਾ, ਇਹ 'ਚ ਜ਼ਰੂਰੀ ਪਾਉਣੀ ਆ? ਇਹਨੂੰ ਦੇਖ ਕੇ ਤਾਂ ਊਂ ਦਿਲ ਦਹਿਲ ਦਹਿਲ ਕਰਦਾ।
ਚੱਲ ਤੂੰ ਹੀ ਨਾ ਉਹ ਕਰੀ ਜਾ, ਊਂ ਡਰੀ ਜਾਂਦਾ ਨਾਲੇ ਮੈਨੂੰ ਡਰਾਈ ਜਾਂਦਾ ਨਾਲ, ਮੈਂ ਕਿਹਾ ਪਤਾ ਨੀ ਕੀ ਗੱਲ ਆ, ਇਹੀ ਜਿਹੀ ਕੀ ਗੱਲਬਾਤ ਹੋ ਗਈ ਇਹਦਾ, ਊਈਂ ਐ ਕਦੀ ਦੇਖਦੀ ਆ ਮੈਂ ਤੇਰੇ ਕਣੀ।
ਕੋਈ ਖੰਡ ਪਾਉਣੀ ਆ, ਕੋਈ ਹੋਰ ਚੀਜ਼ ਪਾ ਲਾ, ਕੋਈ ਦਸ ਦਸ ਲੀਟਰ ਵਾਲੀਆਂ ਬਾਲਟੀਆਂ ਹੋਣਗੀਆਂ, ਵੀਹ ਵੀਹ ਲੀਟਰ ਵਾਲੀਆਂ, ਉਹਦੇ 'ਚ ਪਾ ਲਾ, ਇਹ 'ਚ ਐਡੇ ਵੱਡੇ 'ਚ ਪਾਵੇਂਗੀ?
ਹੋਰ ਐਂ ਕਰ ਲੈ, ਮੇਰੇ ਨਾਲ ਚੱਕ ਕੇ ਇਹਨੂੰ ਧਰਾ ਕੇ ਆ ਰਸੋਈ 'ਚ, ਚੱਲ ਲੈ ਪਵਾਈ ਮੇਰੇ ਨਾਲ ਖੰਡ, ਚੱਲ।
ਖੰਡ ਤਾਂ ਪਵਾ ਦੂੰਗਾ, ਉਹ ਇਹ 'ਚ ਨਾ ਖੰਡ ਪਾ ਯਾਰ। ਇਹ ਮੈਨੂੰ ਇਹ ਜ- ਚਾਹੇ ਤੂੰ ਲੱਖ ਕਹੀ ਜਾਂਦੇ ਮੈਂ ਖੰਡ ਪਾਉਣੀ ਆ, ਮੈਨੂੰ ਡਰ ਲੱਗੀ ਜਾਂਦਾ ਬਸ। ਇਹ 'ਚ ਨਾ ਪਾ ਯਾਰ, ਇਹਨੂੰ ਘਰੋਂ ਬਾਹਰੇ ਸੁੱਟਿਆ। ਤੈਨੂੰ ਪਤਾ ਵੀ ਬਾਹਰੇ ਅਹ, ਵਿਕਰੀ ਹੋਣੋਂ ਹਟ ਗਈ ਇਹਦਾ ਢੋਲਿਆਂ ਦੀ। ਜਿਹੜੇ ਢੋਲੇ ਵੇਚਦੇ ਨੇਗੇ, ਉਹਨਾਂ ਦੇ ਢੋਲੇ ਨਹੀਂ ਵਿਕ ਰਹੇ। ਖਬਰ ਨਵੀਂ ਨਵੀਂ ਖਬਰ ਆਈ ਹੋਈ ਆ, ਬਾਅਦ ਚ ਲਿਆਈ ਤੂੰ ਕਦੇ। ਹੁਣ ਕੇਰਾਂ ਇਹਨੂੰ ਸੁੱਟ ਦੇ ਬਸ, ਮੈਂ ਇਹ ਇਹ ਸਾਲ ਛੇ ਮਹੀਨੇ ਨਾ ਹਜੇ ਘਰੇ ਰੱਖ ਇਹਨੂੰ।
ਮੈਨੂੰ ਐਂ ਲੱਗਦਾ ਵੀ ਮੋਬਾਇਲ ਦੇ ਵਿੱਚ ਨੈੱਟ ਪਾਉਣਾ ਹੀ ਬੰਦ ਕਰਨਾ ਪਊਗਾ। ਖਬਰਾਂ ਸੁਣ ਸੁਣ ਕੇ ਵੀ ਨਾ ਤੂੰ ਦਿਮਾਗ ਹਿਲਾ ਲਈ ਆਪਦਾ। ਨਿੱਤ ਨਵੀਆਂ ਖਬਰਾਂ ਤਾਂ ਤਾਂ ਆਉਂਦੀ ਰਹਿੰਦੀਆਂ ਨੇ।
ਆਉਂਦੀਆਂ ਰਹਿੰਦੀਆਂ ਨੇ ਖਬਰਾਂ, ਫਿਰ ਹੁਣ ਇਹ ਢੋਲਾ ਮੈਨੂੰ ਨਹੀਂ ਪਤਾ ਯਾਰ, ਤੂੰ ਢੋਲਾ ਸਿੱਟ ਕੇ ਆ ਕਰੇ, ਮੈਂ ਢੋਲਾ ਘਰੇ ਨਾ ਰੱਖਾਂ।
ਉਹ ਮੈਂ ਮਰ ਜਾਣੀ, ਮੈਂ ਤਾਂ ਲੈ ਕੇ ਆਈ ਹਾਂ ਹੈਂ ਵੀ ਦੱਸ ਮੈਂ ਚੱਲ ਘਰੇ ਕੋ ਰੱਖ ਲਾਂਗੇ, ਚੱਲ ਪਾ ਲਾਂਗੇ ਚੀਜ਼, ਖੰਡ ਪਾ ਲਾਂਗੇ ਵਿੱਚ। ਲੈ ਹੁਣ ਕਹਿੰਦਾ ਮੈਨੂੰ ਦੇ ਕੇ ਆ, ਮੋੜ ਕੇ ਆ, ਦੱਸ ਮੈਂ ਕੀ ਕਰਾਂ ਹੈ? ਆ ਬੇਇੱਜ਼ਤੀ ਕਰਾਉਣ ਵਾਲਾ ਕੰਮ ਕਰਦਾ ਤੂੰ। ਉਹ ਨਾ ਡਰੀ ਜਾ, ਕੁਛ ਨਹੀਂ ਹੁੰਦਾ।
ਭੈੜੇ ਭੈੜੇ ਸੁਪਨੇ ਆਉਂਦੇ ਨੇ, ਤੈਨੂੰ ਨਹੀਂ ਪਤਾ ਹੈਗਾ। ਖਿਆਲ ਵਾਲੇ ਭੈੜੇ ਭੈੜੇ ਦਿਨੇ ਜਾਗਦਿਆਂ ਤੋਂ ਦਿਨੇ ਜਾਗਦਿਆਂ ਨੂੰ ਖਿਆਲ ਆਈ ਜਾਂਦੇ ਨੇ, ਜੇ ਸੁੱਤੇ ਪਏ ਨੇ ਸੁੱਤੇ ਪਏ ਨੇ, ਢੋਲੇ ਦਾ ਬਸ ਆਈ ਜਾਂਦਾ ਖਿਆਲ, ਸੁਪਨੇ ਆਈ ਜਾਂਦੇ ਨੇ। ਤੂੰ ਇਹਨੂੰ ਬਸ ਤੈਨੂੰ ਮੈਂ ਦੱਸਦਾ, ਇਹਨੂੰ ਘਰੇ ਨਾ ਰੱਖ, ਨਹੀਂ ਇਹਨੂੰ ਦੇਖ ਕੇ ਮੈਨੂੰ ਊਂ ਹੀ ਨਾ ਅਟੈਕ ਆ ਜੇ ਕਦੇ।
ਤੈਨੂੰ ਦੇਖ ਕੇ ਮੈਨੂੰ ਉਹਨਾਂ ਦਾ ਮੈਨੂੰ ਕੁਛ ਹੋ ਜਾਊਗਾ ਜਦੋਂ ਤੂੰ ਹੀ ਐਂ ਕਰੀ ਜਾਂਦਾ। ਬਸ।
ਕੋਈ ਨਾ, ਤੈਨੂੰ ਵੀਹ ਵੀਹ ਲੀਟਰ ਵਾਲੀਆਂ ਤੈਨੂੰ ਉਹ ਲਿਆ ਦੂੰਗਾ, ਬਾਲਟੀਆਂ ਲਿਆ ਦੂੰਗਾ, ਉਹਦੇ ਵਿੱਚ ਪਾ ਲਈ, ਜਾਂ ਸਟੀਲ ਦਾ ਭਾਂਡਾ ਲਿਆ ਦੂੰਗਾ। ਇਹ ਲੀਲਾ ਜਿਹੜਾ ਪ- ਪਲਾਸਟਿਕ ਦਾ ਨਾ, ਇਹ ਇਹ ਸਹੀ ਨਹੀਂ ਹੈਗਾ, ਬਸ ਇਹਨੂੰ ਇਹ ਨਹੀਂ ਰੱਖਣਾ ਆਪਾਂ ਘਰੇ।
ਹੂੰ। ਮੈਂ ਵਧੀਆ ਸਮਕਾ ਤੇ ਮੈਂ ਖਬਰਾਂ ਨਹੀਂ ਸੁਣਦੀ, ਵਧੀਆ ਮੇਰਾ ਮਨ ਪਰਾਂ ਰਹਿੰਦਾ, ਕੰਮਕਾਰ 'ਚ ਲੱਗੀ ਰਹਿੰਦੀ ਆ। ਨਹੀਂ ਤਾਂ ਹੌਲ ਪਾਉਣ ਵਾਲੀ ਕੰਮ ਆ ਫਿਰ ਸੁਣ ਸੁਣ ਕੇ ਨਵੀਆਂ ਖਬਰਾਂ। ਹੁਣ ਖਬਰਾਂ ਕਿੱਥੇ ਹੋਈ ਆ ਕਿੱਥੇ ਨਹੀਂ, ਤੂੰ ਹੀ ਡਰੀ ਜਾਂਦਾ। ਚੱਲ ਕੋਈ ਨਾ, ਦਿਲ ਨਾ ਹੌਲਾ ਕਰ।
ਡਰ ਤਾਂ ਲੱਗਦਾ ਹੀ ਆ, ਡਰ ਲੱਗਦਾ।
ਚੱਲ ਕੋਈ ਨਾ, ਸਾਰੇ ਨੀ ਇੱਕੋ ਨਾਲ ਦੇ ਹੁੰਦੇ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ ਹੁੰਦੀਆਂ।
ਮੇਰੀ ਗੱਲ ਸੁਣ, ਜੇ ਤੂੰ ਮੈਨੂੰ ਖੁਸ਼ ਦੇਖਣਾ ਚਾਹੁੰਦੀ ਆ, ਇਹ ਢੋਲੇ ਨੂੰ ਨਾ ਜਾ ਕੇ ਜਿਹਦਾ ਹੈਗਾ ਉਹਦਾ ਮੋੜ ਕੇ ਆ।
ਹੂੰ। ਹੂੰ। ਅੱਛਾ, ਠੀਕ ਆ।
ਹਾਂ, ਬਸ ਮੋੜਿਆ ਬਸ ਇਹਨੂੰ।
ਫਿਰ ਮੈਂ ਮੋੜ ਆਉਣੀ ਆ ਹੈਂ।
ਹਾਂ, ਮੋੜਿਆ ਬਸ।
ਹਾਂ, ਆਉਣੀ ਆ ਫਿਰ ਮੈਂ ਆ ਕੇ ਚਾਹ ਪਾਣੀ ਦਾ ਉਹ ਕਰਦੀ ਆ, ਮੋੜੀ ਆਵਾਂ ਚੱਲ।